ਤਰਨਤਾਰਨ ਜ਼ਿਮਨੀ ਚੋਣ ਨੂੰ ਲੈ ਕੇ ਪਰਿਵਰਤਨ ਹੋ ਸਕਦਾ ਆ, ਕੋਈ ਹੋਰ ਨਾਮ ਵਿਚਾਰਿਆ ਜਾ ਸਕਦਾ। ਹੁਣ ਇਹ ਚਰਚਾਵਾਂ ਚੱਲਣ ਲੱਗ ਗਈਆਂ ਕਿ ਜਿੱਥੇ ਹੁਣ ਤੱਕ bibi parmjit kaur khalra ਦਾ ਨਾਮ ਸਾਹਮਣੇ ਆ ਰਿਹਾ ਸੀ, ਜਦੋਂ bibi parmjit kaur khalra ਵੱਲੋਂ ਜਾਂ ਆਰਗੇਨਾਈਜੇਸ਼ਨ ਵੱਲੋਂ ਇਨਕਾਰ ਕਰ ਦਿੱਤਾ ਗਿਆ ਤੇ ਹੁਣ ਕੋਈ ਹੋਰ ਨਾਮ, ਕੋਈ ਹੋਰ ਵਿਕਲਪ ਲੱਭਿਆ ਜਾ ਰਿਹਾ, ਪਛਾਣਿਆ ਜਾ ਰਿਹਾ। ਸੂਤਰ ਤਾਂ ਇਹ ਵੀ ਦੱਸਦੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ। ਹੁਣ ਜੇ ਇਹ ਗੱਲ ਸੱਚ ਹੈ ਤੇ ਉਸ ਮੁਤਾਬਕ ਜੋ ਨਾਮ ਵਿਚਾਰਿਆ ਜਾ ਰਿਹਾ ਉਹ ਬੀਬੀ ਸਤਵੰਤ ਕੌਰ ਦਾ ਨਾਮ ਦੱਸਿਆ ਜਾ ਰਿਹਾ। ਉਹੀ ਬੀਬੀ ਸਤਵੰਤ ਕੌਰ ਜਿਹੜੇ ਪੰਜ ਮੈਂਬਰੀ ਕਮੇਟੀ ਦਾ ਹਿੱਸਾ ਨੇ ਔਰ ਭਾਈ ਅਮਰੀਕ ਸਿੰਘ ਦੇ ਰਿਸ਼ਤੇਦਾਰ ਨੇ, ਉਹਨਾਂ ਦੀ ਸਪੁੱਤਰੀ ਨੇ ਖਾਸ ਤੌਰ ਦੇ ਉੱਤੇ। ਔਰ ਹੁਣ ਐ ਤੱਥ ਸਾਹਮਣੇ ਆ ਰਿਹਾ ਕਿ ਸ਼ਾਇਦ ਬੀਬੀ ਸਤਵੰਤ ਕੌਰ ਜਿਹੜੇ ਨੇ ਉਹ ਚੋਣ ਮੈਦਾਨ ਦੇ ਵਿੱਚ ਉਤਰ ਸਕਦੇ ਹੈ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਵੱਲੋਂ। ਹੁਣ ਇਹਨਾਂ ਮਸਲਿਆਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਤੱਥ ਕਿੰਨੇ ਕੁ ਸੱਚ ਨੇ, ਇਹ ਤਾਂ ਵਕਤ ਤੇ ਮੁਨਹੱਸਰ ਹੈ, ਪਰ ਇੱਕ ਨਾਮ ਜ਼ਰੂਰ ਉੱਭਰਨ ਲੱਗ ਗਿਆ। ਇੱਥੇ ਆਪਾਂ ਗੱਲ ਕਰ ਲਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨਾਲ ਜਾਂ ਵਾਰਿਸ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਇੱਕ ਮੀਟਿੰਗ ਆਲਰੇਡੀ ਪੰਜ ਮੈਂਬਰੀ ਕਮੇਟੀ ਕਰ ਚੁੱਕੀ ਹੈ। ਹੁਣ ਉਸ ਮੀਟਿੰਗ ਦੇ ਮਜਮੂਨ ਦੇ ਇਵਜ਼ ਦੇ ਵਿੱਚ ਕਹਿ ਲਈਏ, ਉਸ ਦੇ ਸਿੱਟੇ ਵਜੋਂ ਕਹਿ ਲਈਏ ਜਾਂ ਸੂਤਰਾਂ ਹਵਾਲਿਓਂ ਤਾਂ ਖੈਰ ਇਹ ਤੱਥ ਆ ਹੀ ਰਿਹਾ ਆ, ਪਰ ਇਹਦੇ ਬਾਵਜੂਦ ਬੀਬੀ ਸਤਵੰਤ ਕੌਰ ਦਾ ਨਾਮ ਇਹਦੇ ਵਿੱਚ ਉੱਭਰਨਾ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ। ਸੂਤਰ ਤਾਂ ਇੱਥੋਂ ਤੱਕ ਕਹਿੰਦੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਦੋ ਨਾਮ ਸੁਜੈਸਟ ਕੀਤੇ ਗਏ ਸੀ, ਇੱਕ ਬੀਬੀ ਸਤਵੰਤ ਕੌਰ ਔਰ ਦੂਸਰਾ bibi paramjit kaur khalra. ਪਰ bibi parmjit kaur khalra ਵੱਲੋਂ ਇਨਕਾਰ ਕਰ ਦਿੱਤਾ ਗਿਆ, ਉਹਨਾਂ ਦੀ ਆਰਗੇਨਾਈਜੇਸ਼ਨ ਵੱਲੋਂ ਇਨਕਾਰ ਕਰ ਦਿੱਤਾ ਗਿਆ। ਤੇ ਹੁਣ ਜ਼ਾਹਿਰ ਤੌਰ ਦੇ ਉੱਤੇ ਜੇ ਵਾਰਿਸ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਨੇ ਚੋਣ ਲੜਨੀ ਹੈ ਤਾਂ ਉਹਨਾਂ ਨੂੰ ਕੋਈ ਵਿਕਲਪ ਲੱਭਣਾ ਪਵੇਗਾ। ਔਰ ਜਿੱਥੇ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਦਾ ਨਾਮ ਉੱਭਰ ਰਿਹਾ ਸੀ, ਹੁਣ ਬੀਬੀ ਸਤਵੰਤ ਕੌਰ ਦਾ ਨਾਮ ਉੱਭਰਨ ਲੱਗ ਪਿਆ। ਕੀ ਬੀਬੀ ਸਤਵੰਤ ਕੌਰ ਨੂੰ ਇੱਥੋਂ ਚੋਣ ਲੜਾਈ ਜਾਵੇਗੀ ਜਾਂ ਕੀ ਬੀਬੀ ਸਤਵੰਤ ਕੌਰ ਨੂੰ ਇੱਥੋਂ ਚੋਣ ਲੜਾਉਣੀ ਚਾਹੀਦੀ ਹੈ ਜਾਂ ਕੋਈ ਹੋਰ ਉਮੀਦਵਾਰ ਇੱਥੋਂ ਉਤਾਰਨਾ ਚਾਹੀਦਾ? ਆਪਣੇ ਵਿਚਾਰ ਜ਼ਰੂਰ ਕਮੈਂਟਸ ਵਿੱਚ ਦੱਸਿਓ ਔਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਇਸ ਬਾਰੇ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।